ਲਖੀਮਪੁਰ ਖੀਰੀ ਕਿਸਾਨਾਂ ਨਾਲ ਧੋਖਾ ਕੀਤਾ ਡੈਨੀ ਮਿਸ਼ਰਾ, ਉਹਨਾਂ ਦੇ ਉੱਤੇ ਬਾਊ ਜੀ ਸਰਕਾਰ ਤੋਂ ਬਾਹਰ ਕਰਨਾ ਚਾਹੀਦਾ ਹੈ, ਉਸ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ।
मुकदमा दर्ज होना चाहिए।
ਹਾਂ, ਉਸ ਜਿਸ ਨੇ ਵੀ ਕਿਸਾਨਾਂ ਦੀ ਮੰਗ ਹੈ, ਇਹ ਸਰਕਾਰ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਹੈ, ਕਿਉਂਕਿ ਇੱਥੇ ਬੈਰੀਕੇਡਿੰਗ ਕੀਤੀ ਹੋਈ ਹੈ ਜੋ ਕਿ ਡੈਮੋਕ੍ਰੇਸੀ ਦਾ ਇੱਕ ਅਧਿਕਾਰ ਨਹੀਂ ਹੈ।
पक्का लंगर है जी, पक्का, हर रोज चलेगा, यही चलेगा, यही चलेगा, चाय रोटी जितनी देर मर्जी चले।
ਇਹ ਸਾਨੂੰ ਵੱਖਰੇ ਤੌਰ ਤੇ ਪੇਸ਼ ਕਰ ਰਹੀ ਹੈ, ਇਹ ਸੂਬੇ ਪੰਜਾਬ ਨੂੰ ਵੱਖਰਾ ਪੇਸ਼ ਕਰ ਰਹੀ ਹੈ।
आगे जी ऑर्डर आएगा, हम
ਇਸ ਕਰਕੇ ਅਸੀਂ ਸਰਕਾਰ ਦਾ ਬਹੁਤ ਜ਼ਿਆਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਐਸੀ ਸਰਕਾਰ ਨੂੰ ਅਸੀਂ ਚੱਲਣ ਨਹੀਂ ਦਿਆਂਗੇ।
अपने अपनी यूनियन का ऑर्डर हो जाएगा, जब आगे बढ़।
ਔਰ ਜੋ ਵੀ ਕਿਸਾਨਾਂ ਦੀ ਮੰਗਾਂ ਹਨ, ਉਹ ਲੋਕਤੰਤਰੀ ਤਰੀਕੇ ਨਾਲ ਹਨ।
हाँ, नेताओं के जो ने, नेता कहेंगे उसके हिसाब से चल रहे हैं।
ਕਿਸਾਨਾਂ ਨੂੰ ਦਿੱਲੀ ਜਾਣ ਦਾ ਰਾਹ ਦੇਣਾ ਚਾਹੀਦਾ ਸੀ। ਇਹ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਜੋ ਕਿ ਕਾਨੂੰਨ ਦੇ ਖਿਲਾਫ ਹੈ।
हाँ, सरन सिंह, सरन सिंह पंढेर जो कहेगा ना उसके साथ में जदी हो जाएंगे, जदी तैयार हैं।
ਜਿਹੜੀਆਂ ਕੋਰਟਾਂ ਨੇ, ਉਹਨਾਂ ਨੂੰ ਸੁ ਮੋਟੋ ਨੋਟਿਸ ਲੈਣਾ ਚਾਹੀਦਾ ਹੈ, ਕਿਉਂਕਿ ਸਰਕਾਰ ਧੱਕਾ ਕਰ ਰਹੀ ਹੈ। ਜੋ ਨਿਆਂ ਪਸੰਦ ਲੋਕ ਨੇ ਤਾਂ ਨਿਰਪੱਖ ਲੋਕ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਕਿਸਾਨਾਂ ਦਾ ਸਾਥ ਦੇਣ ਔਰ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰਨ।
खोल देंगे रास्ता तो एक मिनट का काम है हमारा, एक मिनट का, एक मिनट
ਔਰ ਸਰਕਾਰ ਨੂੰ ਇਹ ਨੋਟਿਸ ਲੈਣਾ ਚਾਹੀਦਾ ਦੂਸਰੀਆਂ ਸਰਕਾਰਾਂ ਦਾ ਕਿ ਇਹਨਾਂ ਨੇ ਬਹੁਤ ਗਲਤ ਹੈ ਜੋ ਡੈਮੋਕ੍ਰੇਸੀ ਦਾ ਘਾਣ ਕੀਤਾ ਹੈ ਇਸ ਮੋਦੀ ਸਰਕਾਰ ਨੇ।
जो मर्जी है हमको, हमारे को ना जब पंढेर साहब ने कह दिया खोल दो, एक मिनट का
ਅਸੀਂ ਇਸ ਦਾ ਹੰਕਾਰ ਤੋੜ ਕੇ ਹਟਾਂਗੇ।
फुल तैयारी है,
ਸਰਕਾਰ ਨੂੰ ਪਹਿਲਾਂ ਵੀ ਝੁਕਾਇਆ ਸੀ ਤਿੰਨ ਕਾਲੇ ਕਾਨੂੰਨ, ਹੁਣ ਵੀ ਇਹਨੂੰ ਝੁਕਾ ਕੇ ਹਟਾਂਗੇ।
एक मिनट।
ਇਹ ਸਾਡੀਆਂ ਮੰਗਾਂ ਹੈ ਜੋ ਜਾਇਜ਼ ਮੰਗਾਂ ਨੇ।
प्रशासन का काम अपना है, हमारा अपना है।
ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ, ਜਦ ਕਿ ਸਰਕਾਰ, ਖੱਟਰ ਸਰਕਾਰ ਗੈਰ ਕਾਨੂੰਨੀ ਕੰਮ ਕਰ ਰਹੀ ਹੈ, ਜੋ ਕਿ ਬਹੁਤ ਹੀ ਗਲਤ ਹੈ, ਬਹੁਤ ਹੀ ਧੱਕਾ ਹੈ।
एक मिनट हमारे को बोल दे एक बार। हाँ, और ये तो और ये बैरिकेड क्या जो ड्रेन था जो उनका गेट तक वो तो डरा लिया हमें।
ਇਹ ਸਰਕਾਰ ਨੂੰ ਅਸੀਂ ਸਾਡੇ ਕਿਸਾਨ ਬਰਦਾਸ਼ਤ ਨਹੀਂ ਕਰਨਗੇ। ਇਹੋ ਜਿਹੀਆਂ ਸਰਕਾਰਾਂ ਨੂੰ ਅਸੀਂ ਮੂੰਹ ਦੀ ਖਾਣੀ ਪਏਗੀ ਸਾਡੇ ਤੋਂ।
हाँ, डरा लिया हमें।
ਅਸੀਂ ਇਨ ਲੋ
हाँ,
मुंह तोड़ जवाब देंगे।
ਇਨ ਲੋਕਾਂ ਨੂੰ
दो डरा लिए, एक तो हमें चाहते उठा के लिए हुए।
इतनी नाराजगी क्यों किसानों के साथ में दिखाई, वो सरकार के खिलाफ दिखाई दे रही है आपको, क्यों?
हाँ,
क्या नाराजगी होगा ना परिहार पूरा वादे करके मुकर गई है?
ਸਰਕਾਰ ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰ ਗਈ ਹੈ। ਜੋ ਸਰਕਾਰ ਜੋ ਸਰਕਾਰ ਕਿਸਾਨਾਂ ਨਾਲ ਵਾਅਦੇ ਕਰਦੀ ਹੈ, ਉਹ ਮੁੱਕਰ ਜਾਂਦੀ ਹੈ। ਉਹ ਬੇਈਮਾਨ ਸਰਕਾਰ ਹੈ ਖੱਟਰ ਸਰਕਾਰ ਔਰ ਮੋਦੀ ਸਰਕਾਰ। ਮੋਦੀ ਸਰਕਾਰ ਦਾ ਹੱਥ ਰੋਕਾ ਬਣ ਰਿਹਾ ਖੱਟਰ। ਖੱਟਰ ਨੂੰ ਅਸੀਂ ਇਹ ਕਹਿੰਦੇ ਆ, ਤੇਰਾ ਕੋਈ ਫਰਜ਼ ਨਹੀਂ ਬਣਦਾ ਰਸਤਾ ਰੋਕਣ ਦਾ। ਅਸੀਂ ਦਿੱਲੀ ਨਾਲ ਲੜਨ ਜਾ ਰਹੇ ਹਾਂ, ਨਾ ਕਿ ਹਰਿਆਣਾ ਨਾਲ। ਸਾਡੀ ਮੰਗਾਂ ਦਿੱਲੀ ਸਰਕਾਰ ਤੋਂ ਨੇ, ਕੇਂਦਰ ਸਰਕਾਰ ਤੋਂ ਨੇ। ਉਹਨਾਂ ਨੂੰ ਖੱਟਰ ਨੂੰ ਸਾਡਾ ਰਾਹ ਰੋਕਣ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਅਦਾਲਤਾਂ ਜੇ ਕਿਸਾਨਾਂ ਦਾ ਧੂਏ ਦਾ, ਪ੍ਰਦੂਸ਼ਣ ਦਾ ਨੋਟਿਸ ਲੈਂਦੀਆਂ ਨੇ, ਤਾਂ ਜਿਸ ਡੈਮੋਕ੍ਰੇਸੀ ਦਾ ਕਤਲ ਦਾ ਘਾਟ ਕਰਨ ਵਾਲੀ ਸਰਕਾਰਾਂ ਨੂੰ ਇਹ ਕਿਆ ਬੈਰੀਕੇਡ ਨਹੀਂ ਦਿਖਦੇ? ਇਹ ਕੋਰਟਾਂ ਨੂੰ ਇਹਦਾ ਸਾਰਾ ਨੋਟਿਸ ਨੋਟਿਸ ਲੈਣਾ ਚਾਹੀਦਾ ਹੈ। ਇਹ ਜੀ ਸਰਕਾਰਾਂ ਨੂੰ ਬਰਖਾਸਤ ਕਰਨਾ ਚਾਹੀਦਾ ਹੈ। ਇਹ ਡੈਮੋਕ੍ਰੇਸੀ ਦਾ ਇੱਕ ਕਤਲ ਹੈ। ਇਹ ਜਿਹੀਆਂ ਸਰਕਾਰਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਹੈ।
बैरिकेड क्यों लगाए, बैरिकेड क्यों लगाए गए हैं जबकि किसान तो अपना जायज मांगे के लिए जा रहे हैं?
ਅਸੀਂ ਭਾਰਤ ਦਾ ਹਿੱਸਾ, ਪਰ ਸਰਕਾਰ ਸਾਨੂੰ ਵੱਖ ਕਰਨਾ ਚਾਹੁੰਦੀ ਹੈ। ਬੈਰੀਕੇਡਿੰਗ ਇਹ ਕਰ ਰਹੀ ਹੈ, ਪੰਜਾਬ ਨੂੰ ਇਹ ਵੱਖ ਕਰ ਰਹੀ ਹੈ, ਇਹ ਵੱਖ ਸੂਬਾ ਦਿਖਾਉਂਦੀ ਹੈ, ਸੂਬਾ ਦੇ ਬਤਾਉਂਦੀ ਹੈ। ਇਸ ਤੋਂ ਇਲਾਵਾ ਇਹ ਸਾਨੂੰ ਕਦੀ ਟੈਰਰਿਸਟ ਕਹਿੰਦੀ ਹੈ, ਕਦੀ ਅੱਤਵਾਦੀ ਕਹਿੰਦੀ ਹੈ, ਕਦੀ ਬੁੱਧੀ ਪਰਜੀਵੀ ਕਹਿੰਦੀ ਹੈ। ਇਹ ਜਿਹੀਆਂ ਗੱਲਾਂ ਕਰਕੇ ਸਰਕਾਰ ਕਿਸਾਨਾਂ ਨਾਲ ਬਹੁਤ ਅਨਿਆਂ ਕਰ ਰਹੀ ਹੈ। ਜੇ ਅੰਨਦਾਤਾ ਨਹੀਂ ਰਹੇਗਾ ਤਾਂ ਹੋਰ ਜੀਵਨ ਰੇਖਾ ਵੀ ਖਤਮ ਹੋਏਗੀ ਲੋਕਾਂ ਦੀ। ਉਹਨਾਂ ਨੂੰ ਮਹਿੰਗਾਈ ਦਾ, ਅੰਨ ਦਾ ਸਾਹਮਣਾ ਕਰਨਾ ਪਏਗਾ ਤੇ ਉਹ ਬਾਅਦ ਚ ਪਛਤਾਉਣਗੇ। ਸੋ ਮੇਰੀ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਆਓ, ਆ ਕੇ ਕਿਸਾਨਾਂ ਦਾ ਸਾਥ ਦਿਓ। ਕਿਸਾਨ ਪਿੱਛੇ ਨਹੀਂ ਹਟਣਗੇ, ਕਿਉਂਕਿ ਸੱਚ ਦੇ ਨਾਲ ਸੱਚ ਦੀ ਲੜਾਈ ਲੜ ਰਹੇ ਨੇ, ਜਦ ਕਿ ਸਰਕਾਰ ਬਾਰ-ਬਾਰ ਧੋਖੇ ਕਰਕੇ, ਆਪਣੇ ਚੋਣ ਮੈਨੀਫੈਸਟੋ 'ਚ ਵਾਅਦੇ ਕਰਕੇ ਮੁੱਕਰ ਰਹੀ ਹੈ। ਇਹ ਜਿਹੀਆਂ ਸਰਕਾਰਾਂ ਦਾ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ।
J L News, नया जमाना, नई सोच।